ਹਾਂਜੀ ਪਿਆਰੇ ਵਿਦਿਆਰਥੀਓ, ਇਹ ਜਿਹੜੀ ਸਮਾਚਾਰ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ, ਵਿਦਿਆਰਥੀ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀਗੇ ਵੀ ਮੈਰੀਟੋਰੀਅਸ ਸਕੂਲਾਂ ਦੇ ਲਈ ਚੌਥੀ ਕਾਉਂਸਲਿੰਗ ਕਦ ਆਵੇਗੀ। ਬਹੁਤ ਸਾਰੇ ਬੱਚੇ ਜਿਹੜੇ ਵਾਂਝੇ ਰਹਿ ਗਏ ਸੀਗੇ ਦਾਖਲੇ ਕੰਨਿਓ ਤੇ ਉਹ ਉਮੀਦ ਲਾਈ ਬੈਠੇ ਸੀਗੇ ਵੀ ਕਦ ਆਏਗੀ ਚੌਥੀ ਕਾਉਂਸਲਿੰਗ। ਤਾਂ ਦੱਸ ਦਈਏ, ਜਿਹੜੀ ਜਨਤਕ ਸੂਚਨਾ Society for Promotion of Quality Education for Poor and Meritorious Students of Punjab ਵੱਲੋਂ ਜਾਰੀ ਕਰ ਦਿੱਤੀ ਗਈ ਹੈ ਜਨਤਕ ਸੂਚਨਾ। ਤਾਂ ਇਹ ਜਿਹੜਾ ਪੱਤਰ ਨੰਬਰ ਜਾਰੀ ਕਰ ਦਿੱਤਾ ਗਿਆ, ਜਨਤਕ ਸੂਚਨਾ ਨੰਬਰ 15/5/24 ਜਿਹੜਾ ਨੰਬਰ ਦਿੱਤਾ ਗਿਆ ਤੇ ਮਿਤੀ 7/5/24 ਵਾਲਾ ਤੇ 30/5/24 ਵਾਲਾ ਅਤੇ 4/6/24 ਦੀ ਲਗਾਤਾਰਤਾ ਵਿੱਚ ਇਹ ਸੂਚਿਤ ਕੀਤਾ ਜਾਂਦਾ ਕਿ ਮੈਰੀਟੋਰੀਅਸ ਸਕੂਲਾਂ 'ਚ ਦਾਖਲੇ ਸੰਬੰਧੀ ਕਰਵਾਈ ਗਈ ਪਹਿਲੀ, ਦੂਜੀ ਅਤੇ ਤੀਜੀ ਕਾਉਂਸਲਿੰਗ ਉਪਰੰਤ ਖਾਲੀ ਰਹਿ ਗਈਆਂ ਸੀਟਾਂ ਨੂੰ ਭਰਨ ਲਈ ਚੌਥੀ ਕਾਉਂਸਲਿੰਗ ਮਿਤੀ 28/6/24 ਤੇ 29/6/24 ਨੂੰ ਨਾਲ ਨੱਥੀ ਲਿਸਟ ਵਿੱਚ ਦਰਸਾਏ ਗਏ ਸਕੂਲ ਸੰਸਥਾ ਵਿੱਚ ਕਰਵਾਈ ਜਾਵੇਗੀ। ਉਮੀਦਵਾਰਾਂ ਲਈ ਮੈਰਿਟ ਲਿਸਟਾਂ ਨਾਲ ਨੱਥੀ ਨੇ। ਕਾਉਂਸਲਿੰਗ ਲਈ ਸਮਾਂ ਸਾਰਣੀ ਹੇਠ ਲਿਖੇ ਅਨੁਸਾਰ ਹੋਵੇਗੀ। ਮਿਤੀ ਦੇਣਾ ਜੀ 28/6/24 ਸ਼ੁੱਕਰਵਾਰ, ਲੜੀ ਨੰਬਰ 1 ਤੋਂ ਲੈ ਕੇ 800 ਤੱਕ ਜਿਹੜਾ ਲੜਕੀਆਂ ਲਈ ਕਾਉਂਸਲਿੰਗ ਦਾ ਸ਼ਡਿਊਲ ਆ ਇਹ, ਤੇ ਲੜਕਿਆਂ ਲਈ ਕਾਉਂਸਲਿੰਗ ਦਾ ਸ਼ਡਿਊਲ ਰਹੇਗਾ 28/6/24 ਨੂੰ ਲੜੀ ਨੰਬਰ 1 ਤੋਂ ਲੈ ਕੇ 410 ਤੱਕ। ਸ਼ਨੀਚਰਵਾਰ ਜਾਣੀ ਕਿ 29/6/24 ਨੂੰ ਲੜੀ ਨੰਬਰ 801 ਤੋਂ ਲੈ ਕੇ 1605 ਤੱਕ ਦਾ ਜਿਹੜਾ ਸ਼ਡਿਊਲ ਆ ਉਹ ਲੜਕਿਆਂ ਲਈ ਹੈ, ਤੇ ਲੜਕਿਆਂ ਲਈ ਜਿਹੜਾ ਕਾਉਂਸਲਿੰਗ ਦਾ ਸ਼ਡਿਊਲ ਆ ਲੜੀ ਨੰਬਰ 411 ਤੋਂ ਲੈ ਕੇ 814 ਤੱਕ ਦਾ। ਸੋ ਜਲਦੀ ਇਹਦੇ ਸੰਬੰਧੀ ਮੈਂ ਜਿਹੜੀਆਂ ਦੋ ਵੀਡੀਓ ਉਹ ਵੀ ਪਾਉਣ ਲੱਗਿਆ ਨਾਲ ਦੀ ਨਾਲ ਹੀ, ਲੜਕਿਆਂ ਦੀ ਮੈਰਿਟ ਲਿਸਟ ਤੇ ਲੜਕਿਆਂ ਦੀ, ਤੁਸੀਂ ਆਪਣਾ ਉੱਥੋਂ ਦੇਖ ਸਕਦੇ ਹੋ ਕਿ ਤੁਹਾਡਾ ਨੰਬਰ ਕਿੰਨਵਾਂ ਬਣਦਾ ਗਾ। ਤੇ ਇਹਦੇ ਵਿੱਚ ਇਹ ਵੀ ਦੱਸ ਦਈਏ, ਪ੍ਰਾਈਵੇਟ ਸਕੂਲਾਂ ਵਾਲਿਆਂ ਨੂੰ ਮੌਕਾ ਦਿੱਤਾ ਗਿਆ। ਪ੍ਰਾਈਵੇਟ ਸਕੂਲਾਂ ਵਾਲੇ, WHH ਵਾਲੇ, ਓਪਨ ਵਾਲੇ ਬੱਚਿਆਂ ਨੂੰ ਜਿਹੜਾ ਮੌਕਾ ਦਿੱਤਾ ਗਿਆ ਇਹਦੇ ਵਿੱਚ, ਠੀਕ ਆ। ਪਹਿਲਾਂ ਪ੍ਰਾਈਵੇਟ ਵਾਲਿਆਂ ਨੂੰ ਸਿਰਫ ਇੱਕੋ ਕਾਉਂਸਲਿੰਗ ਆਈ ਸੀਗੀ, ਉਹਨਾਂ ਵਾਸਤੇ ਜਿਹੜੀ ਇਹ ਕਾਉਂਸਲਿੰਗ ਵੀ ਕਰ ਦਿੱਤੀ ਗਈ ਹੈ ਹੁਣ। ਤੇ ਉਹ ਤੁਹਾਨੂੰ ਜਿਹੜਾ ਆਪਾਂ ਛੇਤੀ ਮੈਂ ਉਹ ਦੋਨੇ ਵੀਡੀਓ ਬਣਾ ਕੇ ਅਪਲੋਡ ਕਰ ਦਾਂਗਾ। ਸੋ ਵੱਧ ਤੋਂ ਵੱਧ ਇਹ ਗੱਲ ਆਪਾਂ ਬੱਚਿਆਂ ਕੋਲ ਪਹੁੰਚਾਈਏ ਤਾਂ ਕਿ ਜਿਹੜੇ ਬੱਚੇ ਇੰਤਜ਼ਾਰ ਦੇ ਵਿੱਚ ਸੀਗੇ, ਤੇ ਕੱਲ੍ਹ ਤੋਂ ਸ਼ੁਰੂ ਆ, ਕੋਈ ਬੱਚਾ ਰਹਿ ਨਾ ਜਾਵੇ, ਕਿਉਂਕਿ ਚੌਥੀ ਕਾਉਂਸਲਿੰਗ ਆ ਇਹ ਤੇ ਵਾਰ-ਵਾਰ ਕਾਉਂਸਲਿੰਗਾਂ ਨਹੀਂ ਆਉਂਦੀਆਂ, ਚੌਥੀ ਵਾਰ ਆ ਚੁੱਕੀ ਆ। ਤੇ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਸੂਚਿਤ ਕਰੀਏ ਤਾਂ ਕਿ ਉਹ ਆਪਣਾ ਜਿਹੜਾ ਦਾਖਲਾ ਇਹਨਾਂ ਸਕੂਲਾਂ ਵਿੱਚ ਕਰਵਾ ਸਕਣ। 8 ਵਜੇ ਤੱਕ ਨਾਲ ਨੱਥੀ ਲਿਸਟ ਅਨੁਸਾਰ ਜਿਹੜਾ ਰਿਪੋਰਟ ਕਰਨਗੇ ਸਕੂਲ ਵਿੱਚ, ਦੱਸਿਆ ਗਿਆ। ਤੇ ਕਾਉਂਸਲਿੰਗ ਲਈ ਬੁਲਾਏ ਜਾਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਦਾਖਲਾ ਵਿੱਚ ਸਕੂਲਾਂ ਵਿੱਚ ਜਿਹੜਾ ਦਾਖਲਾ ਸੁਨਿਸ਼ਚਿਤ ਹੋ ਗਿਆ। ਕਾਉਂਸਲਿੰਗ ਦੇ ਉੱਪਰ ਜਿਹੜਾ ਸਾਰੇ ਸਰਟੀਫਿਕੇਟ ਚੈੱਕ ਕੀਤੇ ਜਾਂਦੇ ਆ ਤੇ ਮੈਰਿਟ ਆਧਾਰ 'ਤੇ ਤੁਹਾਨੂੰ ਜਿਹੜਾ ਦਾਖਲਾ ਪ੍ਰਵੇਸ਼ ਆ ਉਹ ਮੈਰਿਟ ਲਿਸਟ ਦੇ ਆਧਾਰ 'ਤੇ ਕੀਤਾ ਜਾਵੇਗਾ, ਠੀਕ ਹੈ ਜੀ। ਬਾਕੀ ਸਾਰੀਆਂ ਸ਼ਰਤਾਂ ਉਹੀ ਐਨ ਬੈਨ ਜੋ ਪਹਿਲਾਂ ਸੀਗੀਆਂ, 60% ਸੀਟਾਂ ਲੜਕੀਆਂ ਲਈ, 40% ਲੜਕਿਆਂ ਲਈ, ਤਲਵਾੜਾ ਸਕੂਲ ਨੂੰ ਛੱਡ ਕੇ, ਕਿਉਂਕਿ ਲੜਕੀਆਂ ਦਾ ਸਕੂਲ ਹੀ ਆ ਇਹ। ਤੇ 10ਵੀਂ ਦੇ ਨੰਬਰਾਂ ਦਾ ਵੀ ਤੁਹਾਨੂੰ ਪਤਾ ਹੀ ਆ, 65% ਨੰਬਰ ਚਾਹੀਦੇ ਆ SC ਤੇ ST ਵਾਸਤੇ ਤੇ ਬਾਕੀਆਂ ਲਈ 70% ਨੰਬਰ ਚਾਹੀਦੇ ਆ ਜੀ। ਇਸ ਤਰ੍ਹਾਂ ਦੇ ਨਾਲ ਜਿਹੜਾ ਸਾਰਾ ਇਹਦੇ ਦਿੱਤਾ ਹੋਇਆ। ਤੇ ਜਿਹੜਾ ਜੇ ਬੱਚੇ ਕੋਲੇ 10ਵੀਂ ਸਰਟੀਫਿਕੇਟ ਹੈ ਨਹੀਂ ਗਾ ਤਾਂ ਡਿਜੀਟਲ ਲੋਕਰ ਵਾਲਾ ਪ੍ਰਮਾਣਿਤ ਹੋਊਗਾ, ਉਹ 'ਤੇ ਸੰਬੰਧਿਤ ਜਿਹੜਾ ਸਕੂਲ ਦਾ ਪ੍ਰਿੰਸੀਪਲ ਆ ਉਹਦੇ ਹਸਤਾਖਰ ਤੇ ਮੋਹਰ ਹੋਣੀ ਜ਼ਰੂਰੀ ਨੇਗੇ, ਠੀਕ ਹੈ ਜੀ। ਇਹ ਸਾਰੀਆਂ ਗੱਲਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ ਇਹਦੇ ਵਿੱਚ। ਬਾਕੀ ਜਿਹੜਾ ਤੁਹਾਨੂੰ ਪਤਾ ਹੀ ਹੈਗਾ, ਜਿਹੜੇ ਬਣਦੇ ਨੇਗੇ ਪ੍ਰਾਈਵੇਟ ਸਕੂਲਾਂ ਵਾਲੇ, ਉਹਨਾਂ ਲਈ ਆਟਾ ਦਾਲ ਜਿਹੜਾ ਕਾਰਡ ਹੋਣਾ ਚਾਹੀਦਾ, ਸਮਾਰਟ ਕਾਰਡ, 6 ਮਹੀਨੇ ਤੋਂ ਪੁਰਾਣਾ ਨਾ ਹੋਵੇ। ਇੱਕ ਤਾਂ ਸਮਾਰਟ ਕਾਰਡ ਜਿਹੜਾ ਹੁੰਦਾ ਗਾ ਉਹ, ਠੀਕ ਹੈ ਜੀ।
ਤੇ ਇਹ ਜਿਹੜਾ ਉਹ ਤੁਹਾਨੂੰ ਸਾਰੀਆਂ ਗੱਲਾਂ ਬਾਰੇ ਪਤਾ, ਆਪਣੀ ਪਹਿਲਾਂ ਵਾਲੀ ਵੀਡੀਓ ਵਿੱਚ ਵੀ ਪਿਆ, ਉੱਥੋਂ ਸੁਣ ਸਕਦੇ ਹੋ ਤੁਸੀਂ। ਬਾਕੀ ਸੀਟਾਂ ਦੀ ਵੰਡ ਬਾਰੇ ਵੀ ਸਾਰਾ ਦੱਸੀ ਹੋਇਆ। ਸਾਰੀਆਂ ਸ਼ਰਤਾਂ ਉਹੀ ਨੇ ਇਹ ਤਕਰੀਬਨ, ਕੋਈ ਫਰਕ ਨਹੀਂ ਹੈਗਾ ਇਹਨਾਂ ਦਾ, ਬਿਲਕੁਲ ਉਹੀ ਨੇ ਸਾਰੀਆਂ ਸ਼ਰਤਾਂ। ਤਾਂ ਜਦੋਂ ਤੁਹਾਨੂੰ ਜਿਹੜਾ ਸਕੂਲ ਵਿੱਚ ਰਿਪੋਰਟ ਕਰਨੀ ਹੋਵੇਗੀ, ਸੀਟ ਅਲਾਟ ਹੋ ਜੂਗੀ ਨਾਲ ਲੱਗਦੇ 2 ਦਿਨਾਂ ਦੇ ਅੰਦਰ ਅੰਦਰ। ਸੋ ਮੇਰਾ ਦੱਸਣ ਦਾ ਮਕਸਦ ਸੀ ਵੱਧ ਤੋਂ ਵੱਧ ਜਾਣਕਾਰੀ ਆਪਾਂ ਬੱਚਿਆਂ ਤੱਕ ਪਹੁੰਚਾਈਏ ਤੇ ਕੋਈ ਵੀ ਬੱਚਾ ਜਿਹੜਾ ਦਾਖਲੇ ਤੋਂ ਵਾਂਝਾ ਨਾ ਰਹਿ ਜੇ। ਤੇ ਨਾਲ ਹੀ ਮੈਂ ਦੋਨੇ ਵੀਡੀਓ ਜਿਹੜੀਆਂ ਜਲਦੀ ਮੇਲ ਵਾਲੀ ਤੇ ਫੀਮੇਲ ਵਾਲੀ ਪਾਉਣ ਲੱਗਿਆਗਾ, ਤਾਂ ਕਿ ਬੱਚੇ ਆਪਣਾ ਜਿਹੜਾ ਨੰਬਰ ਦੇਖ ਸਕਣ ਉੱਥੇ ਕਿੱਥੇ ਬਣਦਾ ਉਹਨਾਂ ਦਾ, ਕਿਹੜੀ ਤਰੀਕ ਨੂੰ ਆਉਣਾ ਉਹਨਾਂ ਨੇ। ਤੇ ਉਹੀ ਸਟੇਸ਼ਨ ਨੇ ਜਿਹੜੇ ਸਾਵੇਂ ਸਾਰੇ ਜ਼ਿਲ੍ਹਿਆਂ ਜਿਹੜੇ ਪਹਿਲਾਂ ਦਿੱਤੇ ਹੋਏ, ਉਹ ਵੀ ਆਪਣੀ ਵੀਡੀਓ ਜਿਹੜੀਆਂ ਪਈਆਂ ਨੇਗੀਆਂ ਸਾਰੀਆਂ ਤੁਸੀਂ ਸੁਣ ਸਕਦੇ ਹੋ ਚੈਨਲ ਦੇ ਉੱਪਰ। ਜੇਕਰ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਵੇਗੀ। ਵੱਧ ਤੋਂ ਵੱਧ ਅੱਗੇ ਆਪਾਂ ਸ਼ੇਅਰ ਕਰੀਏ। ਸ਼ੁਕਰੀਆ, ਧੰਨਵਾਦ।